ਜਾਂ ਕਿਸੇ ਵੀ ਆਂਤੜੀ 'ਚ ਉਹ ਪ੍ਰੋਬਲਮ, ਜ਼ਿਆਦਾ ਪ੍ਰੋਬਲਮ ਉਦੋਂ ਹੁੰਦੀ ਜਦੋਂ ਅਲਸਰ ਹੋਵੇ। ਨਹੀਂ ਤੇ ਸ਼ੁਰੂ ਸ਼ੁਰੂ ਦੇ ਵਿੱਚ ਡਕਾਰ, ਜਲਨ, ਉਲਟੀ, ਉਲਟੀ ਨਾਲ ਬਲੱਡ ਆ ਸਕਦਾ, ਲੈਟਰਿਨ ਨਾਲ ਬਲੱਡ ਆ ਸਕਦਾ, ਪਿਸ਼ਾਬ ਲੱਗ ਕੇ ਆ ਸਕਦਾ, ਪਿਸ਼ਾਬ 'ਚ ਜਲਨ ਹੋ ਸਕਦੀ ਹੈ, ਸਿਰ ਦਰਦੀ। ਨਾਲੇ ਦੱਸਿਆ ਤੁਹਾਨੂੰ ਕਿ ਜੇ ਇਹ ਲਗਾਤਾਰ ਰਹਿਣ ਲੱਗ ਜਾਏ ਤੇ ਫਿਰ ਇਹਦੇ ਨਾਲ ਗੰਠੀਆ ਵੀ ਹੋ ਜਾਂਦਾ ਜੀ, ਕਿਉਂਕਿ ਐਸਿਡ ਜਾ ਰਿਹਾ ਸਾਰੀ ਜਗ੍ਹਾ। ਜੇ ਗੁਰਦੇ ਔਰ ਜਿਗਰ ਦੇ ਵਿੱਚ ਵੀ ਪ੍ਰੋਬਲਮ ਹੋਵੇ ਤੇ ਤਾਂ ਵੀ ਇੱਕ ਪ੍ਰੋਬਲਮ ਬਣ ਜਾਂਦੀ, ਤਾਂ ਵੀ ਐਸਿਡ ਬਣਨ ਰਹਿੰਦਾ, ਤਾਂ ਵੀ ਐਸਿਡੋਸਿਸ ਹੋ ਜਾਂਦਾ, ਹਾਈਪਰ ਐਸਿਡਿਟੀ ਹੋ ਜਾਂਦੀ, ਤੇਜ਼ਾਬੀ ਮਾਦਾ ਹੋ ਜਾਂਦਾ। ਇਹ ਯਾਦ ਰੱਖਣਾ, ਜਿਹਨੂੰ gastritis, acidosis, ulcer, hyperacidity, burning sensation, ਮਿਹਦੇ 'ਚ ਸੋਜਸ਼ ਹੈ ਜਾਂ ਕੋਈ ਜ਼ਖਮ ਹੈ ਜਾਂ ਜਲਨ ਹੈ, ਤੇ ਇੱਕੋ ਹੀ ਯਾਦ ਰੱਖੋ ਕਿ ਕਦੀ ਵੀ ਖਾਣੇ ਦੇ ਨਾਲ ਜੂਸ ਨਾ ਪੀਓ। ਫਰੂਟ ਖਾਣਾ ਹੈ ਜਾਂ ਫਰੂਟ ਜੂਸ ਪੀਣਾ, ਖਾਣੇ ਤੋਂ 1 ਘੰਟਾ ਪਹਿਲਾਂ। ਜਦੋਂ ਆਪਾਂ ਪੇਟ ਭਰ ਲੈਂਦੇ ਹਾਂ, ਉਹ ਫਿਰ ਡਾਇਫਰਾਮ ਉੱਪਰ ਹੋ ਜਾਂਦਾ, ਉਹ ਫਿਰ ਉੱਪਰ ਆਉਣ ਕਰਕੇ ਉਲਟੀ ਆਉਣ ਲੱਗ ਜਾਂਦੀ ਹੈ, ਜਿਹਦੇ ਕਰਕੇ ਪ੍ਰੋਬਲਮ ਆਉਂਦੀ, ਹਾਈਟਸ ਹਰਨੀਆ ਹੋ ਜਾਂਦਾ ਕਈਆਂ ਨੂੰ। ਹਾਈਟਸ ਹਰਨੀਆ ਤੱਕ ਦਾ ਇਲਾਜ ਅਸੀਂ ਦੇਸੀ ਦਵਾਈ ਨਾਲ ਕਰਦੇ ਹਾਂ। ਹਾਈਟਸ ਹਰਨੀਆ ਦਾ ਮਤਲਬ ਹੈ ਜਿੱਥੇ ਖੂਨ ਦੀ ਆਪਣੀ ਖਾਣੇ ਦੀ ਨਾਲੀ ਖਤਮ ਹੁੰਦੀ ਤੇ ਮਿਹਦਾ ਸ਼ੁਰੂ ਹੁੰਦਾ, ਉਹ ਜਦੋਂ ਖਾਣਾ ਉੱਪਰ ਨੂੰ ਆਉਣ ਲੱਗ ਜੇ, ਹੈਵੀ ਹੋ ਜੇ, ਤੇ ਫਿਰ ਉੱਥੇ ਥੋੜ੍ਹਾ ਜਿਹਾ ਡਾਇਫਰਾਮ ਉੱਪਰ ਹੋ ਜਾਂਦਾ। ਇੱਕ ਕਾਰਨਾਂ 'ਚ ਤੁਹਾਨੂੰ ਫਿਰ ਜਾਂਦੇ ਵਾਰੀ ਇੰਨਾ ਦੱਸੀਏ ਕਿ ਸਭ ਤੋਂ ਵੱਡਾ ਕਾਰਨ ਸਟ੍ਰੈਸ, ਐਂਗਜ਼ਾਇਟੀ ਕਰਕੇ ਵੀ ਕਈਆਂ ਨੂੰ ਅਲਸਰੇਸ਼ਨ ਹੋ ਜਾਂਦੀ ਹੈ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ doctor Kumar, Ayurvedic health centre, ਕੁਦਰਤੀ ਜੜੀ ਬੂਟੀਆਂ ਦੇ health centre, natural herbal health centre 'ਚ ਸਾਡਾ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਸਵਾਗਤ ਹੈ। ਕੀ ਹਾਲ ਹੈ ਪਿਆਰੇ ਦਰਸ਼ਕੋ? ਠੰਡ ਪੈ ਰਹੀ ਹੈ। ਪਿਛਲੇ ਹਫਤੇ ਆਪਾਂ ਠੰਡ ਬਾਰੇ ਗੱਲਾਂ ਕੀਤੀਆਂ ਸੀ। ਇੰਨੇ ਲੰਬੇ ਅਰਸੇ ਤੋਂ ਤੁਸੀਂ ਦੇਖ ਰਹੇ ਹੋ, ਆਪਾਂ ਕੋਈ ਟੌਪਿਕ ਤਾਂ ਛੱਡਿਆ ਨਹੀਂ, ਫਿਰ ਵੀ ਤੁਹਾਡੇ ਨਾਲ ਗੱਲ ਕਰਦੇ ਕਰਦੇ ਯਾਦ ਆ ਜਾਂਦਾ, ਕੋਈ ਟੌਪਿਕ ਫੜ ਲਈਦਾ, ਨਾਲੇ ਤੁਹਾਡਾ ਮੇਲ ਹੋ ਜਾਂਦਾ, ਨਾਲੇ ਤੁਹਾਡਾ thank you ਕਰ ਦਈਦਾ। ਜਿਨ੍ਹਾਂ ਭਰਾਵਾਂ ਨੇ, ਸੱਜਣਾ ਮਿੱਤਰਾਂ ਨੇ ਦਵਾਈ ਮੰਗਾਈ, ਉਹਨਾਂ ਦਾ thank you. ਜਿਨ੍ਹਾਂ ਨੇ ਇੱਕ ਸ਼ੇਅਰ ਕੀਤੇ, ਸਾਡੀ ਐਡ ਸ਼ੇਅਰ ਕੀਤੀ, ਸਾਡੇ ਪੋਸਟਰ ਸ਼ੇਅਰ ਕੀਤੇ, ਸਾਡੀ ਰੀਲ ਸ਼ੇਅਰ ਕੀਤੀ, ਉਹਨਾਂ ਦਾ ਵੀ thank you. ਜਿਨ੍ਹਾਂ ਨੇ ਨਹੀਂ ਵੀ ਦਵਾਈ ਮੰਗਾਈ, ਉਹਨਾਂ ਦੇਖਣ ਵਾਲਿਆਂ ਦਾ ਵੀ thank you. ਪਰ ਇਹ ਦੱਸ ਦਈਏ ਕਿ ਟੌਪਿਕ ਅਸੀਂ ਕੋਈ ਵੀ ਫੜੀਏ, ਜਿਹੜੇ ਦਰਸ਼ਕ ਪਹਿਲੀ ਵਾਰੀ ਦੇਖ ਰਹੇ ਹੋਣ ਉਹਨਾਂ ਦੀ ਨੌਲੇਜ ਲਈ ਦੱਸਣਾ ਪੈਂਦਾ ਕਿ ਅਸੀਂ ਹਰ ਬਿਮਾਰੀ ਦਾ ਇਲਾਜ ਦੇਸੀ ਤਰੀਕੇ ਨਾਲ ਕਰਦੇ ਹਾਂ, ਆਯੁਰਵੈਦਿਕ ਤਰੀਕੇ ਨਾਲ ਕਰਦੇ ਹਾਂ। ਉਹਦਾ ਮਤਲਬ ਸਿਰਫ ਇੰਨਾ ਹੀ ਹੁੰਦਾ ਕਿ ਬਿਮਾਰੀ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਹੁਣ ਆਪਾਂ ਟੌਪਿਕ ਫੜ ਲੈਂਦੇ ਹਾਂ ਐਸਿਡਿਟੀ, ਤੇਜ਼ਾਬੀ ਮਾਦਾ, ਗੈਸਟਰਾਈਟਸ, ਅਲਸਰ, ਹਾਈਪਰ ਐਸਿਡਿਟੀ। ਇਹ ਹੁੰਦੀ ਕਿਉਂ ਹੈ, ਕੀ ਪਰਹੇਜ਼ ਹੈ, ਇਹਦੇ ਲੱਛਣ ਕੀ ਹੈ ਤੇ ਅਸੀਂ ਇਹਨੂੰ ਕਿਸ ਤਰ੍ਹਾਂ ਠੀਕ ਕਰਦੇ ਹਾਂ।
ਇਹ ਗੱਲ ਪਹਿਲਾਂ ਹੀ ਦੱਸ ਦਵਾਂ ਕਿ ਕੋਈ ਵੀ ਬਿਮਾਰੀ ਤੁਸੀਂ ਦਵਾਈ ਖਾ ਰਹੇ ਹੋ, ਭਾਵੇਂ ਤੁਸੀਂ ਅੰਗਰੇਜ਼ੀ ਦਵਾਈ ਕਿਸੇ ਬਿਮਾਰੀ ਲਈ ਵੀ ਖਾ ਰਹੇ ਹੋ, ਉਹ ਕਿਉਂ ਤੁਹਾਨੂੰ ਨਾਲ ਫੇਰ ਐਂਟੀ ਐਸਿਡ ਦਿੰਦੇ ਆ? ਕਿਉਂਕਿ ਜਿੰਨੀਆਂ ਅੰਗਰੇਜ਼ੀ ਦਵਾਈਆਂ, ਉਹਦਾ ਸਾਈਡ ਇਫੈਕਟ ਹੈ ਕਿ ਤੇਜ਼ਾਬ ਕਈ ਵਾਰੀ ਉਹਨਾਂ ਨਾਲ ਵੀ ਬਣ ਰਿਹਾ ਹੁੰਦਾ। ਇਸੇ ਕਰਕੇ ਨਾਲ ਤੁਹਾਨੂੰ ਦੂਜੀਆਂ ਐਂਟੀ ਐਸਿਡ ਦਵਾਈਆਂ ਨਾਲ ਲਿਖ ਕੇ ਦਿੰਦੇ ਆ। ਔਰ ਇਹਦੇ ਲੱਛਣ ਕੀ ਹੋਣਗੇ? ਛਾਤੀ 'ਚ ਜਲਨ ਹੋਏਗੀ, ਹਾਈਪਰ ਐਸਿਡਿਟੀ, ਖੱਟੇ ਖੱਟੇ ਡਕਾਰ ਆਣਗੇ, ਪਿਸ਼ਾਬ ਲੱਗ ਕੇ ਆ ਸਕਦਾ, ਕਈ ਵਾਰੀ ਲੈਟਰਿਨ ਨਾਲ ਵੀ ਪ੍ਰੋਬਲਮ ਆ ਸਕਦੀ ਹੈ, ਮਿਹਦੇ 'ਚ ਦਰਦ ਹੋ ਸਕਦੀ ਹੈ। ਲਗਾਤਾਰ ਇਹ ਰਹਿਣ ਲੱਗ ਜੇ ਤੇ ਕਈ ਵਾਰੀ ਪ੍ਰੋਬਲਮ ਇੱਥੇ ਤੱਕ ਆ ਜਾਂਦੀ ਹੈ ਕਿ ਰਿਊਮੇਟਾਇਡ ਆਰਥਰਾਈਟਸ, ਹੈਡੇਕ, ਦੰਦ ਖੱਟੇ ਖੱਟੇ ਹੋਣ ਲੱਗ ਜਾਂਦੇ, ਵਿਨੇਗਰ ਵਰਗੀ, ਸਿਰਕੇ ਵਰਗੀ ਸਮੈਲ ਦੰਦਾਂ 'ਚ ਆਉਣ ਲੱਗ ਜਾਂਦੀ ਹੈ। ਇਹਨੂੰ ਕਹਿੰਦੇ ਤੇਜ਼ਾਬੀ ਮਾਦਾ, ਹਾਈਪਰ ਐਸਿਡਿਟੀ। ਵਿਗੜ ਜਾਏ ਤੇ ਗੈਸਟਰਾਈਟਸ ਹੋ ਜਾਂਦੀ, ਮਿਹਦੇ 'ਚ ਸੋਜਸ਼ ਹੋ ਜਾਏ। ਵਿਗੜ ਜਾਏ ਤੇ ਅਲਸਰ, ਜ਼ਖਮ ਹੋ ਜਾਂਦੇ ਆ। ਜ਼ਖਮ ਹੈ ਭਾਵੇਂ ਮਿਹਦੇ 'ਚ ਹੋਵੇ, ਜਿਹਨੂੰ ਪੈਪਟਿਕ ਅਲਸਰ ਕਹਿੰਦੇ ਆ, ਛੋਟੀ ਆਂਤੜੀ 'ਚ ਡਿਊਡਨਲ ਅਲਸਰ, ਜਾਂ ਕਿਸੇ ਵੀ ਆਂਤੜੀ 'ਚ ਉਹ ਪ੍ਰੋਬਲਮ, ਜ਼ਿਆਦਾ ਪ੍ਰੋਬਲਮ ਉਦੋਂ ਹੁੰਦੀ ਜਦੋਂ ਅਲਸਰ ਹੋਵੇ। ਨਹੀਂ ਤੇ ਸ਼ੁਰੂ ਸ਼ੁਰੂ ਦੇ ਵਿੱਚ ਡਕਾਰ, ਜਲਨ, ਉਲਟੀ, ਉਲਟੀ ਨਾਲ ਬਲੱਡ ਆ ਸਕਦਾ, ਲੈਟਰਿਨ ਨਾਲ ਬਲੱਡ ਆ ਸਕਦਾ, ਪਿਸ਼ਾਬ ਲੱਗ ਕੇ ਆ ਸਕਦਾ, ਪਿਸ਼ਾਬ 'ਚ ਜਲਨ ਹੋ ਸਕਦੀ ਹੈ, ਸਿਰ ਦਰਦੀ। ਨਾਲੇ ਦੱਸਿਆ ਤੁਹਾਨੂੰ ਕਿ ਜੇ ਇਹ ਲਗਾਤਾਰ ਰਹਿਣ ਲੱਗ ਜਾਏ ਤੇ ਫਿਰ ਇਹਦੇ ਨਾਲ ਗੰਠੀਆ ਵੀ ਹੋ ਜਾਂਦਾ ਜੀ, ਕਿਉਂਕਿ ਐਸਿਡ ਜਾ ਰਿਹਾ ਸਾਰੀ ਜਗ੍ਹਾ 'ਚ। ਇਹਨੂੰ ਮਾਮੂਲੀ ਨਾ ਸਮਝੋ, ਵੈਸੇ ਹਰ ਆਦਮੀ ਨੂੰ ਇਹ ਪ੍ਰੋਬਲਮ ਹੈ। ਜ਼ਿਆਦਾ ਉਦੋਂ ਪ੍ਰੋਬਲਮ ਹੁੰਦੀ ਕਿ ਜੇ ਇਹਦੇ ਨਾਲ ਲਗਾਤਾਰ ਗੈਸ ਰਹਿਣ ਲੱਗ ਜੇ, ਕਬਜ਼ ਰਹਿਣ ਲੱਗ ਜੇ। ਔਰ ਇਹ ਤਾਂ ਤੁਹਾਨੂੰ ਛੋਟਾ ਮੋਟਾ ਦੱਸਿਆ ਵੀ ਲੱਛਣ ਕੀ ਨੇ। ਹੁਣ ਇਹਦੇ ਕਾਰਨ ਕੀ ਹੈ? ਬਹੁਤੇ ਕਾਰਨਾਂ ਚੋਂ ਸਭ ਤੋਂ ਵੱਡਾ ਕਾਰਨ ਤੇ ਇਹੀ ਹੈ। ਹਾਂ, ਇੱਕ ਇਹਦਾ ਕਾਰਨ ਜਿਹੜਾ ਸਾਰਿਆਂ ਨੂੰ ਨਹੀਂ ਪਤਾ ਕਿ it can also one of the main reason if the problem is in the kidney and the liver. ਜੇ ਗੁਰਦੇ ਔਰ ਜਿਗਰ ਦੇ ਵਿੱਚ ਵੀ ਪ੍ਰੋਬਲਮ ਹੋਵੇ ਤੇ ਤਾਂ ਵੀ ਇੱਕ ਪ੍ਰੋਬਲਮ ਬਣ ਜਾਂਦੀ, ਤਾਂ ਵੀ ਐਸਿਡ ਬਣ ਜਾਂਦਾ, ਤਾਂ ਵੀ ਐਸਿਡੋਸਿਸ ਹੋ ਜਾਂਦਾ, ਹਾਈਪਰ ਐਸਿਡਿਟੀ ਹੋ ਜਾਂਦੀ, ਤੇਜ਼ਾਬੀ ਮਾਦਾ ਹੋ ਜਾਂਦਾ। ਦੂਜਾ ਕਾਰਨ ਪ੍ਰੋਪਰ ਡਾਈਟ ਨਾ ਖਾਣੀ। ਫਿਰ tea, coffee, peppers, red pepper, black pepper, green pepper, chillies, chilli sauce, ਜ਼ਿਆਦਾ ਚਾਹ, ਜ਼ਿਆਦਾ ਕਾਫੀ, ਜ਼ਿਆਦਾ ਮਿਰਚ ਵਾਲੀਆਂ ਚੀਜ਼ਾਂ ਖਾਣ ਨਾਲ, ਸਮੋਸੇ ਟਿੱਕੀਆਂ ਖਾਣ ਨਾਲ ਤੇ ਜਿੰਨੀ ਹੁਣ ਲੋਹੜੀ ਦੇ ਤੁਸੀਂ ਤਿਲ ਜ਼ਿਆਦਾ ਖਾਧੇ ਆ, ਤੁਹਾਨੂੰ ਪਤਾ ਲੋਹੜੀ ਦੇ ਵਿੱਚ ਆਪਾਂ ਨੱਚ ਲੈਂਦੇ ਹਾਂ, ਟੱਪ ਲੈਂਦੇ ਹਾਂ, ਖਾ ਵੀ ਲੈਂਦੇ ਹਾਂ। ਲੋਹੜੀ ਦੇ ਵਿੱਚ ਸਭ ਨੇ ਪਕੌੜੇ ਖਾਧੇ ਆ, ਸਮੋਸੇ ਖਾਧੇ ਆ, ਰਿਉੜੀਆਂ ਖਾਧੀਆਂ, ਮੂੰਗਫਲੀ ਖਾਧੀ ਆ, ਪੀਜ਼ਾ ਖਾਧਾ, ਮਨਚੂਰੀਅਨ ਖਾਧਾ, ਸ਼ਾਹੀ ਪਨੀਰ ਖਾਧਾ। ਇਹ ਖਾਣੇ ਦੇ ਵਿੱਚ ਹੀ ਬੜੀਆਂ ਪ੍ਰੋਬਲਮਸ ਆਉਂਦੀਆਂ ਕਿਸੇ ਵੇਲੇ ਜਦੋਂ ਇਹ ਜ਼ਿਆਦਾ ਸਪਾਈਸੀ ਹੋਵੇ, ਜੇ ਮਿਰਚ ਜ਼ਿਆਦਾ ਤਾਂ। ਜਿੰਨੀਆਂ ਚੀਜ਼ਾਂ ਦੇ ਨਾਲ ਇਹ ਜੋ ਖਾਧਾ, ਜੇ ਮਿਰਚ ਜ਼ਿਆਦਾ ਨਹੀਂ ਫਿਰ ਨਹੀਂ ਕੋਈ ਪ੍ਰੋਬਲਮ ਆਣੀ। ਜਿੰਨੀ ਮਿਰਚ ਜ਼ਿਆਦਾ ਪਾਵਾਂਗੇ ਔਰ ਜਿੰਨਾ ਅਸੀਂ ਖਾਣਾ ਵੱਧ ਖਾਵਾਂਗੇ, ਮੇਰਾ ਮਤਲਬ ਹੈ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੇਟ ਭਰ ਕੇ ਨਾ ਖਾਓ, ਪੇਟ ਨੂੰ ਖਾਲੀ ਨਾ ਛੱਡੋ। ਦੂਸਰਾ ਕਾਰਨ ਕਿ ਖਾਣੇ ਦੇ ਨਾਲ ਫਰੂਟ ਨਾ ਖਾਓ, ਖਾਣੇ ਦੇ ਨਾਲ ਫਰੂਟ ਜੂਸਿਸ ਨਾ ਪੀਓ, ਖਾਣੇ ਦੇ ਨਾਲ ਕੋਕਾ ਵਗੈਰਾ, ਕੋਲਾ ਵਗੈਰਾ ਨਹੀਂ ਪੀਣਾ। ਇੰਨੇ ਲੰਬੇ ਅਰਸੇ ਤੋਂ ਤੁਸੀਂ ਦੇਖਦੇ ਆ ਰਹੇ ਹੋ, ਮੈਂ ਹਮੇਸ਼ਾ ਇਹ ਕਿਹਾ, ਜਿੱਦਾਂ ਆਮ ਅਸੀਂ ਕਹੀਦਾ ਨਾ ਵੀ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਗਰਮ ਪਾਣੀ ਪੀ ਲਓ, ਉਹਦਾ ਸਾਡਾ ਮਕਸਦ ਇਹੀ ਹੁੰਦਾ ਕਿ ਖਾਣਾ ਹਜ਼ਮ ਹੋ ਜਾਏ ਜ਼ਿਆਦਾ ਚੰਗੀ ਤਰ੍ਹਾਂ। ਲੇਕਿਨ ਬਹੁਤ ਦੁਨੀਆ ਇੱਕ ਮਿਸਟੇਕ ਕਰ ਜਾਂਦੀ ਹੈ ਕਿ ਖਾਣੇ ਦੇ ਨਾਲ ਹੀ ਫਲ ਖਾ ਲੈਂਦੇ, ਖਾਣੇ ਦੇ ਨਾਲ ਹੀ ਕੋਕ ਵਗੈਰਾ ਜਾਂ ਜੂਸਿਸ ਵਗੈਰਾ ਪੀ ਲੈਂਦੇ। ਇਹ ਯਾਦ ਰੱਖਣਾ, ਜਿਹਨੂੰ gastritis, acidosis, ulcer, hyperacidity, burning sensation, ਮਿਹਦੇ 'ਚ ਸੋਜਸ਼ ਹੈ ਜਾਂ ਕੋਈ ਜ਼ਖਮ ਹੈ ਜਾਂ ਜਲਨ ਹੈ, ਤੇ ਇੱਕੋ ਹੀ ਯਾਦ ਰੱਖੋ ਕਿ ਕਦੀ ਵੀ ਖਾਣੇ ਦੇ ਨਾਲ ਜੂਸ ਨਾ ਪੀਓ। ਫਰੂਟ ਖਾਣਾ ਹੈ ਜਾਂ ਫਰੂਟ ਜੂਸ ਪੀਣਾ, ਖਾਣੇ ਤੋਂ 1 ਘੰਟਾ ਪਹਿਲਾਂ। 1 ਘੰਟਾ ਇਸ ਕਰਕੇ ਕਿ ਜਿਹੜੇ ਜੂਸ ਹੈ ਤੇ ਫਰੂਟ ਜੂਸ ਵੈਸੇ ਤੇ ਅੱਧਾ ਘੰਟਾ ਪਹਿਲਾਂ ਵੀ ਖਾ ਲਓਗੇ ਤੇ ਅੱਧੇ ਘੰਟੇ 'ਚ ਹਜ਼ਮ ਹੋ ਜਾਂਦਾ। ਫਰੂਟ ਨੇ ਤੇ ਜੂਸ ਦੇ ਵਿੱਚ ਪੀਣ ਤੋਂ ਬਾਅਦ ਮਿਨੀਮਮ 30 ਮਿੰਟਸ ਵੇਟ ਕਰੋ। ਅੱਧਾ ਘੰਟਾ ਵੇਟ ਇਸ ਕਰਕੇ ਕਰੋ ਕਿ ਇਹਨਾਂ ਨੇ, ਫਰੂਟਸ ਨੇ ਜਾਂ ਜੂਸਿਸ ਨੇ ਅੱਧੇ ਘੰਟੇ 'ਚ ਡਾਈਜੈਸਟ ਹੋ ਜਾਣਾ। ਫਿਰ ਵੀ ਥੋੜ੍ਹਾ ਜੇ ਜ਼ਿਆਦਾ ਗੈਪ ਆ ਜੇ ਘੰਟਾ, ਉਹ ਕਿਉਂ ਕਹਿ ਰਹੇ ਹਾਂ ਕਿ ਉਸ ਤੋਂ ਬਾਅਦ ਤੁਸੀਂ ਖਾਣਾ ਆਰਾਮ ਨਾਲ ਖਾ ਸਕਦੇ ਹੋ। ਜੇ ਤੁਸੀਂ ਖਾਣਾ ਵੀ ਖਾਂਦੇ ਤੇ ਜੂਸ ਵੀ ਪੀਂਦੇ, ਤੇ ਜੂਸ ਨੇ ਅੱਧੇ ਘੰਟੇ 'ਚ ਜਦੋਂ ਡਾਈਜੈਸਟ ਹੋ ਜਾਣਾ ਜਾਂ ਜਲਦੀ ਡਾਈਜੈਸਟ, ਖਾਣਾ ਉੱਥੇ ਪਿਆ ਰਹਿੰਦਾ, ਫਰਮੈਂਟੇਸ਼ਨ ਹੁੰਦੀ, ਜਿਹਦੇ ਕਰਕੇ ਫਿਰ ਉਹ ਬਾਰ-ਬਾਰ ਮਿਤਲੀ ਆਉਂਦੀ, ਉਲਟੀ ਆਉਂਦੀ, ਦਿਲ ਕੱਚਾ ਹੁੰਦਾ। ਇਸ ਕਰਕੇ ਦੱਸਿਆ ਸੀ ਕਿ ਇਹਦਾ ਇੱਕ ਤੇ ਕਾਰਨਾਂ ਦੇ ਵਿੱਚ ਹੈ ਕਿ try to take juices or the fruits half an hour before meals and wait for the meal. ਅੱਧੇ ਘੰਟੇ ਬਾਅਦ ਫਿਰ ਤੁਸੀਂ ਖਾਣਾ ਖਾਓ ਔਰ ਪੇਟ ਭਰ ਕੇ ਨਾ ਖਾਓ। ਖਾਣਾ ਵੀ ਉਦੋਂ ਖਾਓ ਜਦੋਂ ਭੁੱਖ ਲੱਗੀ ਹੋਵੇ, ਜ਼ਰੂਰੀ ਨਹੀਂ ਕਿ ਜਦੋਂ ਦਿਲ ਕੀਤਾ ਖਾ ਲਿਆ। ਔਰ ਕਦੀ ਖਾ ਕੇ ਇੱਕਦਮ ਲੇਟੋ ਨਾ, ਘੰਟਾ 2 ਘੰਟੇ ਬਾਅਦ ਲੇਟੋ। ਲੇਟ ਵੀ ਗਏ ਹੋ ਤੇ ਪੋਸਚਰ ਬਾਰ-ਬਾਰ ਚੇਂਜ ਕਰੀ ਜਾਓ, ਉੱਠ ਕੇ ਬੈਠੋ। ਲੇਟਦਿਆਂ ਕੀ ਕਾਰਨ ਹੁੰਦਾ ਕਿ ਉਹ ਖਾਣਾ ਫਿਰ ਕਦੀ ਉੱਪਰ ਨੂੰ ਆਉਣ ਲੱਗ ਜਾਂਦਾ।
ਸਟੋਮਕ ਦੇ ਵਿੱਚ ਤੇ ਆਪਣਾ ਛਾਤੀ 'ਚ ਔਰ ਪੇਟ ਦੇ ਵਿੱਚ ਇੱਕ ਪਾਰਟੀਸ਼ਨ ਆ, ਜਿਹਨੂੰ ਡਾਇਫਰਾਮ ਕਹਿੰਦੇ ਆ। ਜਦੋਂ ਆਪਾਂ ਪੇਟ ਭਰ ਲੈਂਦੇ ਆ, ਉਹ ਫਿਰ ਡਾਇਫਰਾਮ ਉੱਪਰ ਹੋ ਜਾਂਦਾ, ਉਹ ਫਿਰ ਉੱਪਰ ਆਉਣ ਕਰਕੇ ਉਲਟੀ ਆਉਣ ਲੱਗ ਜਾਂਦੀ ਹੈ, ਜਿਹਦੇ ਕਰਕੇ ਪ੍ਰੋਬਲਮ ਆਉਂਦੀ, ਹਾਈਟਸ ਹਰਨੀਆ ਹੋ ਜਾਂਦਾ ਕਈਆਂ ਨੂੰ। ਹਾਈਟਸ ਹਰਨੀਆ ਵੀ ਇਹੀ ਚੀਜ਼ ਹੈ। ਕਈਆਂ ਨੂੰ ਅਲਸਰ ਜਿਹੜੇ ਆ, ਗੈਸਟ੍ਰਾਈਟਸ ਤੋਂ ਬਾਅਦ ਡਿਊਡੀਨਲ ਅਲਸਰ, ਸਟੋਮਕ ਅਲਸਰ ਦਾ ਉਹ ਖਤਰਨਾਕ ਹੁੰਦੇ। ਯਾਦ ਰੱਖਣਾ, ਇਹ ਖਤਰਨਾਕ ਬਿਮਾਰੀ ਇਸ ਤਰ੍ਹਾਂ ਬਣਦੀ ਆ ਕਿ ਜੇ ਤੇਜ਼ਾਬੀ ਮਾਦੇ ਦੇ ਆਪਾਂ ਕੋਈ ਇਲਾਜ ਨਹੀਂ ਕਰਦੇ, ਧਿਆਨ ਨਹੀਂ ਕਰਦੇ, ਅੰਦਰ ਅੰਦਰ ਜ਼ਖਮ ਹੁੰਦੇ ਨੇ ਤੇ ਭਾਵੇਂ ਕਿੰਨੀ ਉਮਰ ਲੰਘ ਜੇ। ਇਸੇ ਕਰਕੇ ਡਰਿੰਕ ਕਰਨੀ ਹੈ ਤੇ ਨਾਲ ਕੁਝ ਖਾਣਾ ਜ਼ਰੂਰ ਹੈ, ਸਲਾਦ ਜ਼ਰੂਰ ਲਓ। ਡਰਿੰਕ ਕਰੋ, ਲਿਮਿਟ 'ਚ ਕਰੋ, ਹੌਲੀ ਹੌਲੀ ਕਰੋ। ਦੂਸਰਾ, ਖਾਣੇ ਨੂੰ ਹਮੇਸ਼ਾ ਚਬਾਓ, chew your food, ਹੌਲੀ ਹੌਲੀ ਚਬਾ ਚਬਾ ਕੇ ਖਾਓ। That's why you always listen to me for a pretty long time. I'm always recommending to take small diets at frequent intervals. ਬਈ ਭਾਵੇਂ ਥੋੜਾ ਥੋੜਾ ਖਾਣਾ, ਭਾਵੇਂ ਬਾਰ-ਬਾਰ ਖਾ ਲਓ, ਦੋ ਵਾਰ ਦੀ ਬਜਾਏ ਭਾਵੇਂ ਤੁਸੀਂ 6 ਵਾਰੀ ਖਾ ਲਓ, ਪਰ ਪੇਟ ਭਰ ਕੇ ਨਾ ਖਾਓ। ਠੀਕ ਹੈ, ਪੈਗ ਤੋਂ ਬਾਅਦ ਭੁੱਖ ਲੱਗਦੀ ਹੈ ਤੇ ਹਜਮ ਹੋ ਜਾਂਦਾ, ਪਰ ਉਹ ਵੀ ਫਿਰ ਤੁਸੀਂ, ਹਾਂ, ਮੀਟ ਜਦੋਂ ਖਾਂਦੇ ਆ ਤੁਸੀਂ, ਉਦੋਂ ਵੀ ਇਹ ਪ੍ਰੋਬਲਮ ਆਉਂਦੀ। ਮੀਟ ਖਾ ਕੇ ਜੇ ਨਾਲ ਸੋਡਾ ਪੀ ਲੈਂਦੇ ਜ਼ਿਆਦਾ, ਤਾਂ ਵੀ ਪ੍ਰੋਬਲਮ। ਤਾਂ ਹੀ ਮੈਂ ਕਹਿੰਦਾ ਅਵੋਇਡ ਚਿੱਲੀਜ਼, ਅਵੋਇਡ ਕਾਫੀ। ਜਿੰਨੇ ਕੈਫੀਨੇਟਡ ਡਰਿੰਕਸ ਹੈ, ਜਿੰਨੇ ਕੋਲਾਸ ਹੈ, ਉਹਨਾਂ ਨੂੰ ਅਵੋਇਡ ਕਰਨਾ। ਗਰਮ ਚੀਜ਼ਾਂ ਹੀ। ਹੁਣ ਕਈਆਂ ਨੂੰ ਇਹ ਪਤਾ ਹੀ ਨਹੀਂ ਵਿਚਾਰਿਆਂ ਨੇ, ਜਿੱਦਾਂ ਲੋਹੜੀ 'ਚ ਕਿੰਨੇ ਕਿੰਨੇ ਰਿਉੜੀਆਂ ਖਾ ਲਈਆਂ, ਅਗਲੇ ਦਿਨ ਉਹਨਾਂ ਨੂੰ ਕਹਿੰਦੇ ਜੀ ਪਿਸ਼ਾਬ ਲੱਗ ਕੇ ਆਉਣ ਲੱਗ ਗਿਆ। ਉਹਦਾ ਕਾਰਨ ਕੀ ਹੈ ਕਿ ਤਿਲ ਜਿਹੜੇ ਸਭ ਤੋਂ ਜ਼ਿਆਦਾ ਗਰਮ ਹੁੰਦੇ ਆ। ਜਿੱਦਾਂ ਮੈਂ ਕਿਹਾ, ਠੀਕ ਹੈ, ਲਿਮਿਟ 'ਚ ਅਖਰੋਟ ਵੀ ਖਾ ਸਕਦੇ ਹੋ, ਬਦਾਮ ਵੀ ਖਾ ਸਕਦੇ। ਜਦੋਂ ਮੂੰਗਫਲੀ ਖਾ ਲਈ, ਅਖਰੋਟ ਖਾ ਲਏ, ਰਿਉੜੀਆਂ ਖਾ ਲਈਆਂ, ਲਿਮਿਟ ਤੋਂ ਜ਼ਿਆਦਾ ਖਾ ਲਈਆਂ, ਫਿਰ ਪਿਸ਼ਾਬ ਲੱਗ ਕੇ ਆਉਣਾ ਹੀ ਆਉਣਾ। ਔਰ ਉਹਨਾਂ ਨੂੰ ਪ੍ਰੋਬਲਮ ਜ਼ਿਆਦਾ ਸੀਰੀਅਸ ਹੋ ਜਾਂਦੀ ਜਦੋਂ ਨੂੰ ਕਬਜ਼ ਹੋਵੇ, ਕਿਉਂਕਿ ਫਿਰ ਬਲੱਡ ਆਉਣ ਲੱਗ ਜਾਏਗਾ ਲੈਟਰਿਨ ਨਾਲ। ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੈਸੇ ਹੀ ਲਿਕੁਇਡ ਡਾਈਟ ਜਾਂ ਫਾਈਬਰ ਡਾਈਟ ਜ਼ਿਆਦਾ ਖਾਣੀ ਚਾਹੀਦੀ। ਲਿਕੁਇਡ ਦਾ ਮਤਲਬ ਇਹ ਆ, ਭਾਵੇਂ ਤੁਸੀਂ ਕੋਈ ਵੀ ਲਿਕੁਇਡ, ਮੇਰੇ ਤਾਂ ਤੁਸੀਂ ਇੰਨੇ ਪ੍ਰੋਗਰਾਮਾਂ 'ਚ ਸੁਣਿਆ ਵੀ ਮੂੰਗੀ ਸਾਬਤ ਦੀ ਦਾਲ ਪਾਣੀ ਵਾਂਗਰ ਪੀਓ, ਲਿਕੁਇਡ 'ਚ ਹੀ ਆ ਗਈ ਨਾ, ਲਿਕੁਇਡ ਫਾਰਮ 'ਚ ਲੈ ਲਓ। ਤੇਜ਼ਾਬੀ ਮਾਦੇ ਦੀ ਪ੍ਰੋਬਲਮ ਆਲਮੋਸਟ 90% ਲੋਕਾਂ ਨੂੰ ਹੈਗੀ ਆ। ਇਸੇ ਕਰਕੇ ਹਮੇਸ਼ਾ ਹੀ ਤੁਹਾਨੂੰ ਅੰਗਰੇਜ਼ੀ ਦਵਾਈ ਦੇ ਨਾਲ ਲਿਖ ਕੇ ਦਿੰਦੇ ਆ, ਭਾਵੇਂ ਫੈਮੋਟਾਡਿਨ, ਸਮੈਟਾਡਿਨ, ਰੈਨਿਟਿਡਿਨ, ਓਮਪ੍ਰਾਜ਼ੋਲ। ਕਿਉਂ ਓਮਪ੍ਰਾਜ਼ੋਲ ਲਿਖੀ ਜਾਂਦੀ ਹੈ? ਹਰ ਇਨਸਾਨ ਜਿਹੜਾ ਦਵਾਈ ਭਾਵੇਂ ਸ਼ੂਗਰ ਦੀ ਖਾ ਰਿਹਾ, ਬਲੱਡ ਪ੍ਰੈਸ਼ਰ ਦੀ ਖਾ ਰਿਹਾ, ਕੋਲੇਸਟ੍ਰੋਲ ਦੀ ਖਾ ਰਿਹਾ, ਦਰਦਾਂ ਦੀ ਖਾ ਰਿਹਾ, ਜਿੰਨੀਆਂ ਮਰਜ਼ੀ ਦਰਦਾਂ ਦੀਆਂ ਦਵਾਈਆਂ ਦੇ ਨਾਮ ਤੁਸੀਂ ਲੈ ਲਓ, ਸਭ ਨਾਲ ਐਸਿਡ ਬਣਦਾ। ਉਹ ਇਸੇ ਕਰਕੇ ਹਮੇਸ਼ਾ ਤੁਹਾਨੂੰ ਨਾਲ ਓਮਪ੍ਰਾਜ਼ੋਲ ਦਿੰਦੇ। ਕੋਈ ਟਾਈਮ ਤੱਕ ਓਮਪ੍ਰਾਜ਼ੋਲ ਕੰਮ ਕਰੇਗੀ, ਨਹੀਂ ਕਰੇਗੀ, ਫਿਰ ਪ੍ਰੋਟੋਨੈਕਸ ਲਿਖ ਦੇਣਗੇ। What I mean to say ਕਿ this is a general problem and try to avoid and take care of your diet properly.
ਲੱਛਣ ਤੁਹਾਨੂੰ ਦੱਸਤੇ, ਕਾਰਨ ਦੱਸਤੇ, ਲੇਕਿਨ ਇਲਾਜ ਹੈ ਤੇ ਸਾਡੇ ਕੋਲ ਆਯੁਰਵੈਦਿਕ ਤੇ ਪਰਮਾਨੈਂਟ। ਭਾਵੇਂ ਤੁਹਾਨੂੰ ਤੇਜ਼ਾਬੀ ਮਾਦੇ ਕਰਕੇ ਗੈਸ ਹੋ ਰਹੀ ਹੈ, ਭਾਵੇਂ ਕਬਜ਼ ਹੋ ਰਹੀ ਹੈ, ਛਾਤੀ ਜਲਨ ਹੋ ਰਹੀ ਹੈ, ਭਾਵੇਂ ਫਲੈਚੂਲੈਂਸ ਅਫਾਰਾ ਹੋ ਰਿਹਾ, ਮੋਟਾਪਾ ਹੋ ਗਿਆ ਗੈਸ ਕਰਕੇ, ਤੇਜ਼ਾਬੀ ਮਾਦਾ। ਦੇਖੋ, ਐਸਿਡ ਹਮੇਸ਼ਾ ਹੀ ਆਲਰੇਡੀ ਮਿਹਦੇ ਦੇ ਵਿੱਚ ਹਾਈਡਰੋਕਲੋਰਿਕ ਐਸਿਡ ਹੁੰਦਾ, ਜਿਹਦਾ ਕੰਮ ਹੀ ਇਹ ਹੈ ਖਾਣੇ ਨੂੰ ਪਚਾਉਣਾ। ਪਰ ਜਦੋਂ ਅਸੀਂ ਆਪਣੀਆਂ ਬਦਪਰਹੇਜ਼ੀਆਂ ਨਾਲ ਐਸਿਡ ਜ਼ਿਆਦਾ ਬਣਾਉਂਦੇ ਹਾਂ, ਉੱਥੇ ਫਿਰ ਤੰਗੀ ਹੁੰਦੀ ਹੈ। ਹਾਈਟਸ ਹਰਨੀਆ ਹੋਵੇ, ਹਿੱਕਅਪ ਹੋਵੇ, ਗੈਸ ਬਣਦੀ ਹੋਵੇ, ਤੇਜ਼ਾਬੀ ਮਾਦਾ ਹੋਵੇ, ਫਲੈਚੂਲੈਂਸ ਅਫਾਰਾ ਹੋਵੇ, ਉਲਟੀ ਆਉਂਦੀ ਹੈ, ਮਿਤਲੀ ਆਉਂਦੀ ਹੈ, ਪਿਸ਼ਾਬ ਲੱਗ ਕੇ ਆ ਰਿਹਾ ਤਾਂ ਵੀ ਕਾਲ ਕਰਕੇ ਤੁਸੀਂ ਮੇਰੇ ਨੰਬਰ ਦੇਖੋ, ਤੁਹਾਨੂੰ ਦੇਖੋ ਥੋੜੇ ਦਿਨਾਂ 'ਚ ਹੀ ਆਰਾਮ। ਜਿੰਨੀ ਮਰਜ਼ੀ ਪੁਰਾਣੀ ਐਸਿਡਿਟੀ ਹੈ, ਪਰ ਦਵਾਈ 15 ਦਿਨ ਮਹੀਨਾ ਖਾਓ ਘੱਟ ਤੋਂ ਘੱਟ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਇਹ ਪ੍ਰੋਬਲਮ ਕਈ ਸਾਲਾਂ ਤੋਂ ਚੱਲਦੀ ਆ ਰਹੀ, 10, 20, 30 ਸਾਲ ਤੋਂ ਓਮਪਰਾਜ਼ੋਲ ਲਗਾਤਾਰ ਖਾ ਰਹੇ ਨੇ, ਖਾਣਾ ਹਜ਼ਮ ਨਹੀਂ ਹੁੰਦਾ, ਉਲਟੀ ਆ ਜਾਂਦੀ ਹੈ, ਪਿਸ਼ਾਬ 'ਚ ਵੀ ਜਲਨ ਤੇ ਲੈਟਰਿਨ 'ਚ ਵੀ ਜਲਨ ਤੇ ਕਬਜ਼ ਵੀ, ਇੱਕ ਮਹੀਨੇ ਦੀ ਦਵਾਈ permanent treatment from acidity, from flatulence, from dyspepsia. Hiatus hernia ਤੱਕ ਦਾ ਇਲਾਜ ਅਸੀਂ ਦੇਸੀ ਦਵਾਈ ਨਾਲ ਕਰਦੇ ਹਾਂ। ਹਾਈਟਸ ਹਰਨੀਆ ਦਾ ਮਤਲਬ ਹੈ ਜਿੱਥੇ ਖੂਨ ਦੀ ਆਪਣੀ ਖਾਣੇ ਦੀ ਨਾਲੀ ਖਤਮ ਹੁੰਦੀ ਤੇ ਮਿਹਦਾ ਸ਼ੁਰੂ ਹੁੰਦਾ, ਉਹ ਜਦੋਂ ਖਾਣਾ ਉੱਪਰ ਨੂੰ ਆਉਣ ਲੱਗ ਜੇ, ਹੈਵੀ ਹੋ ਜੇ, ਤੇ ਫਿਰ ਉੱਥੇ ਥੋੜਾ ਜਿਹਾ ਡਾਇਫਰਾਮ ਉੱਪਰ ਹੋ ਜਾਂਦਾ, ਛੇਕ ਉੱਪਰ ਹੋ ਜਾਂਦਾ, ਹਰਨੀਆ ਹੋ ਜਾਂਦਾ, ਹਰਨੀਅਲ ਸੈਕ, ਫਿਰ ਤਾਂਹੀਓ ਬਾਰ-ਬਾਰ ਖਾਣਾ ਉੱਪਰ ਨੂੰ ਆਏਗਾ। ਉਦੋਂ ਪ੍ਰੋਬਲਮ ਆਉਂਦੀ ਹੈ ਕਿ ਜਿਨ੍ਹਾਂ ਨੂੰ ਐਸਿਡ ਹੈ, ਇੱਕ ਤਾਂ ਖਾਣਾ ਜਾਂਦਿਆਂ ਹਜ਼ਮ ਜਲਨ ਹੋਣੀ, ਇੱਕ ਵਾਪਸ ਜਦੋਂ ਉਲਟੀ ਆਉਂਦੀ ਫਿਰ ਜਲਨ ਹੋਣੀ, ਤਾਂਹੀਓ ਫਿਰ ਉਲਟੀ ਨਾਲ ਕਈ ਵਾਰੀ ਖੂਨ ਆ ਜਾਂਦਾ। ਪਰਹੇਜ਼: smoking, drinking, chillies, spicy diet. ਇੱਕ ਕਾਰਨਾਂ 'ਚ ਤੁਹਾਨੂੰ ਫਿਰ ਜਾਂਦੇ ਵਾਰੀ ਇੰਨਾ ਦਸੀਏ ਕਿ ਸਭ ਤੋਂ ਵੱਡਾ ਕਾਰਨ ਸਟ੍ਰੈਸ, ਐਂਗਜ਼ਾਇਟੀ ਕਰਕੇ ਵੀ ਕਈਆਂ ਨੂੰ ਅਲਸਰੇਸ਼ਨ ਹੋ ਜਾਂਦੀ ਹੈ, ਮਤਲਬ ਜ਼ਖਮ ਹੋ ਜਾਂਦੇ ਆ, ਤੇਜ਼ਾਬੀ ਮਾਦਾ। ਸਟ੍ਰੈਸ ਨਾਲ ਵੀ ਤੇਜ਼ਾਬੀ ਮਾਦਾ ਬਣਦਾ ਜੇ। ਇਹਦੇ ਵੀ ਮੈਡੀਕਲੀ ਬਹੁਤ ਲੰਬੇ ਕਾਰਨ ਨੇ, ਪਰ ਜਿੰਨੀ ਕੁ ਤੁਹਾਡੀ ਸਮਝ 'ਚ ਆ ਸਕਦੀ, ਕਾਰਨਾਂ 'ਚ ਇੱਕ ਕਾਰਨ ਯਾਦ ਰੱਖੋ ਸਟ੍ਰੈਸ ਕਰਕੇ, ਦੂਜਾ ਨਾਟ ਪ੍ਰੋਪਰ ਡਾਈਟ, ਤੀਜਾ ਖਾ ਕੇ ਲੇਟ ਜਾਣਾ, ਔਰ ਓਮਪਰਾਜ਼ੋਲ, ਫੈਮੋਟਾਡਿਨ, ਸਿਮੈਟਾਡਿਨ, ਰੈਨਿਟਿਡਿਨ, ਐਂਟੀ ਐਸਿਡ ਦਵਾਈਆਂ ਖਾਂਦਿਆਂ ਉਮਰ ਬੀਤ ਜਾਣੀ ਹੈ, ਬਲਕਿ ਉਹਦੇ ਨਾਲ ਹੀ ਅੰਦਰ ਦੀ ਮਿਹਦੇ ਦੀ ਲਾਈਨਿੰਗ ਤੇ ਅੰਤੜੀਆਂ ਦੀ ਲਾਈਨਿੰਗ ਖਰਾਬ ਹੋ ਜਾਂਦੀ ਹੈ ਔਰ ਸਾਰੀ ਉਮਰ ਦਵਾਈ ਖਾਣੀ ਪੈਂਦੀ ਹੈ। ਦੇਸੀ ਦਵਾਈ, ਬਹੁਤੀਆਂ ਚੀਜ਼ਾਂ ਤੁਹਾਡੇ ਆਪਣੀ ਰਸੋਈ 'ਚ ਪਈਆਂ, ਮਲੱਠੀ, ਲਿਕੋਰਾਈਸ ਬੜੀ ਅੱਛੀ ਚੀਜ਼ ਹੈ ਇਹਦੇ ਲਈ। ਜਿਨ੍ਹਾਂ ਨੂੰ ਸਮਝੋ ਵੀ ਕਬਜ਼ ਵੀ ਨਾਲ ਰਹਿੰਦੀ ਹੈ, ਗੈਸ ਵੀ ਰਹਿੰਦੀ ਹੈ, ਉਹਨਾਂ ਲਈ ਜੀਰਾ, ਇਲਾਇਚੀ ਇਹਦਾ ਪਾਣੀ ਬਣਾ ਕੇ ਸਵੇਰੇ ਉੱਠ ਕੇ ਪੀ ਲਓ। 5 ਗ੍ਰਾਮ ਲਓ, ਜੀਰਾ ਪਾਊਡਰ 2 ਗ੍ਰਾਮ ਲਓ, ਲਾਚੀ ਪਾਊਡਰ ਭਿਉਂ ਕੇ ਰੱਖ ਦਿਓ ਸਾਰੀ ਰਾਤ, ਸੋਕ ਇਨ ਦਾ ਵਾਟਰ, ਸਾਰੀ ਰਾਤ ਇਹਨੂੰ ਮਤਲਬ ਪਾਣੀ 'ਚ ਡੁਬੋ ਕੇ ਰੱਖ ਦਿਓ। ਸਵੇਰੇ ਉੱਠ ਕੇ ਐਮਪਟੀ ਸਟੋਮਕ ਰੋਜ਼ ਪੀ ਲਓ, ਤੁਹਾਡੀ ਕਬਜ਼ ਵੀ ਠੀਕ, ਗੈਸ ਵੀ ਠੀਕ ਤੇ ਤੇਜ਼ਾਬੀ ਮਾਦਾ ਵੀ ਠੀਕ। ਨਹੀਂ ਤੇ ਸਾਡੇ ਕੋਲੋਂ ਦੇਸੀ ਦਵਾਈ, ਦੇਸੀ ਫਾਰਮੂਲੇ, ਬੜਾ ਸੌਖਾ ਸਸਤਾ ਇਲਾਜ ਹੈ। ਔਰ ਇਹ ਜਿਹੜੇ ਤੇਜ਼ਾਬੀ ਮਾਦੇ ਦੇ ਨੁਸਖੇ ਨੇ, ਭਾਵੇਂ ਉਹ ਵਿਪਤੀਕਾਰੀ ਹੈ, ਇਹਨਾਂ ਚੀਜ਼ਾਂ ਦੇ ਨਾਲ ਕੀ ਹੁੰਦਾ ਕਿ ਕਈਆਂ ਦੀ ਗੈਸ ਕਬਜ਼ ਤੇ ਠੀਕ ਹੁੰਦੀ ਹੈ, ਪੇਟ ਹਜ਼ਮ ਹੋਣ 'ਚ ਮਦਦ ਕਰਦਾ ਤੁਹਾਡਾ। ਸਾਰੀ ਗੱਲ ਆ ਜਾਂਦੀ ਹਾਜ਼ਮੇ ਤੇ, ਔਰ ਬਦ ਹਜ਼ਮੀ ਜਿਹੜੀ ਹੋਣੀ ਤੁਹਾਡੀ ਆਪਣੀ ਬਦ ਪਰਹੇਜ਼ੀ ਤੋਂ ਹੋਣੀ ਹੈ। ਕਿੰਨਾ ਚੀਜ਼ਾਂ ਤੋਂ ਪਰਹੇਜ਼ ਰੱਖਣਾ ਤੁਹਾਨੂੰ ਦੱਸਦਾ ਹੈ। ਸਟ੍ਰੈਸ ਤੋਂ ਦੂਰ ਹੋ, ਸਿਗਰਟ ਤੋਂ ਦੂਰ ਹੋ, ਸ਼ਰਾਬ ਤੋਂ ਦੂਰ ਹੋ, ਤੇਜ਼ਾਬੀ ਮਾਦੇ ਤੋਂ ਦੂਰ ਹੋ। ਨਹੀਂ ਤੇ ਬਾਅਦ ਦੇ ਵਿੱਚ ਜੇ ਅਲਸਰ, ਅਸੀਂ ਦੇਖੋ ਇੱਕ ਗੱਲ ਹੋਰ ਆ ਕਿ ਦੇਸੀ ਦਵਾਈ ਅਸੀਂ ਤੁਹਾਨੂੰ ਜਿਹੜੀ ਦਿੰਦੇ ਆ, ਗੈਸ ਦੀ ਦਵਾਈ, ਜੇ ਕਿਸੇ ਨੂੰ ਨਾਲ ਗੈਸ ਹੈ ਜਾਂ ਅਲਸਰ ਹੈ ਉਹਦੀ ਵੀ ਨਾਲ ਦਵਾਈ ਦੇਈਦੀ। ਕਈਆਂ ਨੂੰ ਇਸੇ ਕਰਕੇ ਪੇਟ ਦਰਦ ਅਕਸਰ ਰਹਿਣ ਲੱਗ ਜਾਂਦਾ, ਉਹਦੀ ਵੀ ਦਵਾਈ ਨਾਲ ਦੇਈਦੀ। ਕਈਆਂ ਨੂੰ ਇਹਦੇ ਕਰਕੇ ਹੈਡੇਕ ਹੋ ਜਾਂਦਾ, ਕਿਉਂਕਿ ਗੈਸ ਦਾ ਗੁਬਾਰ ਸਿਰ ਨੂੰ ਚੜ੍ਹੇਗਾ। ਤੇਜ਼ਾਬੀ ਮੱਦ ਅਲੱਗ ਹੈ, ਗੈਸ ਅਲੱਗ ਹੈ, ਲੇਕਿਨ ਜਦੋਂ ਦੋਨੇ ਚੀਜ਼ਾਂ ਇਕੱਠੀਆਂ ਹੋ ਜਾਣ ਤੇ ਫਿਰ ਬਲੱਡ ਪ੍ਰੈਸ਼ਰ ਵੀ ਹਾਈ ਹੋ ਜਾਂਦਾ। ਭਾਵੇਂ ਬਲੱਡ ਪ੍ਰੈਸ਼ਰ ਹੈ ਉਹਦੀ ਵੀ ਦੇਸੀ ਦਵਾਈ, ਸ਼ੂਗਰ ਹੈ, ਕੋਲੈਸਟਰੋਲ ਉਹਦੀ ਵੀ ਦੇਸੀ। ਦੇਸੀ ਮੀਨਸ ਆਯੁਰਵੈਦਿਕ। ਵਾਈ? ਕਿ it goes to the root cause of the disease, ਬਿਮਾਰੀ ਦੀ ਜੜ੍ਹ ਤੇ ਜਾਣਾ, ਉਹਦੇ ਕਾਰਨਾਂ ਨੂੰ ਦੂਰ ਕਰਨਾ। ਅੱਧੇ ਤੋਂ ਜ਼ਿਆਦਾ ਬਿਮਾਰੀ ਦਾ ਇਲਾਜ ਤੁਸੀਂ ਆਪ ਹੀ ਪਰਹੇਜ਼ ਨਾਲ ਕਰ ਸਕਦੇ ਹੋ। ਐਕਸਰਸਾਈਜ਼ ਕਰੋ, ਖਾ ਕੇ ਨਾ ਲੇਟੋ, ਥੋੜ੍ਹਾ ਖਾਣਾ, ਭਰ ਕੇ ਨਾ ਖਾਓ। ਨਹੀਂ ਤੇ ਜੇ ਸਪੋਜ਼ ਕਰੋ ਤੁਸੀਂ ਬਹੁਤ ਭਰ ਕੇ ਰਾਤ ਨੂੰ ਖਾਣਾ ਖਾ ਵੀ ਲਿਆ ਤੇ ਥੋੜ੍ਹਾ ਵਾਕ ਕਰ ਲਓ, ਅੱਧਾ ਘੰਟਾ ਵਾਕ ਕਰ ਲਓ, ਬ੍ਰਿਸਕ ਵਾਕ ਕਰੋ ਤਾਂ ਕਿ ਖਾਣਾ ਥੱਲੇ ਚੱਲ ਜਾਏ। ਜਦੋਂ ਤੁਸੀਂ ਖਾ ਕੇ ਲੇਟਣਾ, ਉਹਨੇ ਫਿਰ ਉੱਪਰ ਨੂੰ ਆਉਣਾ ਤੇ ਫਿਰ ਉਲਟੀ ਕਰਨੀ, ਹਜ਼ਮ ਨਹੀਂ ਹੋਣਾ, ਹੌਲੀ ਹੌਲੀ ਮਿਹਦੇ 'ਚ ਸੋਜਸ਼ ਹੋ ਜਾਣੀ, ਪੇਟ ਵੱਧ ਜਾਣਾ, ਫਿਰ ਸਾਰੀ ਉਮਰ ਪੇਟ ਵੱਧਦਾ ਰਹਿੰਦਾ, ਕੋਲੈਸਟਰੋਲ ਜਮ੍ਹਾਂ ਹੁੰਦਾ ਰਹਿੰਦਾ। ਔਰ ਇਹੀ ਕਾਰਨ ਕਈ ਵਾਰੀ ਕਿਸੇ ਨੂੰ ਪਤਾ ਹੀ ਨਹੀਂ ਕਿ ਛੋਟਾ ਜਿਹਾ ਕਾਰਨ ਗੈਸ ਦਾ ਕਰਕੇ ਕਈ ਵਾਰੀ ਡੈਥ ਹੋ ਗਈ। ਕਾਰਨ ਕੀ? ਤੇਜ਼ਾਬ ਇੰਨਾ, ਅਲਸਰ ਇੰਨਾ, ਜ਼ਖਮ ਇੰਨਾ ਇੱਕਦਮ, ਜਿੱਦਾਂ ਹਾਈਟਸ ਹਰਨੀਆ ਦੀ ਗੱਲ ਕੀਤੀ, ਓਇਸੋਫੇਗੀਅਸ ਅਲਸਰ ਹੋਵੇ, ਡਿਊਡਨਲ ਅਲਸਰ ਹੋਵੇ, ਪੈਪਟਿਕ ਅਲਸਰ ਹੋਵੇ, ਅਲਸਰੇਟਿਵ ਕੋਲਾਈਟਿਸ ਹੋਵੇ, ਗੈਸਟ੍ਰਾਈਟਿਸ ਹੋਵੇ, ਇਨਡਾਈਜੈਸ਼ਨ ਹੋਵੇ, ਡਿਸਪੈਪਸੀਆ ਹੋਵੇ, ਲੇਕਿਨ ਦਵਾਈਆਂ ਸਾਰੀਆਂ ਲਈ ਦੇਸੀ। ਕਈ ਵਾਰੀ ਇਹ ਜਿੰਨੀਆਂ ਬਿਮਾਰੀਆਂ ਦਾ ਮੈਂ ਨਾਂ ਲਏ, ਸਾਰੀਆਂ ਹੀ ਬਿਮਾਰੀਆਂ ਦਾ ਇਲਾਜ ਦੇਸੀ ਦਵਾਈ ਨਾਲ, ਕਿਉਂਕਿ ਉਹਨਾਂ ਦੇਸੀ ਦਵਾਈਆਂ 'ਚ ਕਈ ਨੁਸਖੇ ਹੁੰਦੇ ਆ ਜਿਹੜੇ ਅੱਧੀਆਂ ਚੀਜ਼ਾਂ ਤੁਹਾਡੇ ਰਸੋਈ 'ਚ ਹੈ, ਅਸੀਂ ਉਹ ਤੁਹਾਨੂੰ ਲਿਕੁਇਡ ਫਾਰਮ 'ਚ, ਟੈਬਲੇਟ ਫਾਰਮ 'ਚ ਦੇਣੀ ਹੈ ਔਰ ਵੈਰੀ ਈਜ਼ੀ ਟੂ ਟੇਕ। ਜਿੱਦਾਂ ਪਰਹੇਜ਼ ਤੁਹਾਨੂੰ ਦੱਸੇ, ਉਹਨਾਂ ਵੱਲ ਤੁਸੀਂ ਧਿਆਨ ਰੱਖੋ। ਕਿੰਨੀ ਦੁਨੀਆ ਨੇ ਮੇਰੇ ਪਰਹੇਜ਼, ਮੇਰੇ ਸ਼ੋਅ ਰਿਕਾਰਡ ਕਰਕੇ ਸੁਣ ਕੇ ਆਪਣੇ ਆਪ ਨੂੰ ਠੀਕ ਕਰ ਲਿਆ।
ਬਹੁਤੀ ਗੱਲ ਇਹ ਹੈ, ਜਿਨ੍ਹਾਂ ਨੂੰ ਐਸਿਡਿਟੀ ਲਗਾਤਾਰ ਰਹਿੰਦੀ ਹੈ, ਇਹ ਜਿਹੜੀ ਦੇਸੀ ਦਵਾਈ ਹੈ, ਇਹ ਹਮੇਸ਼ਾ ਤੁਸੀਂ ਆਪਣੇ ਕੋਲ ਰੱਖੋ, ਖਾ ਹੀ ਲਿਆ ਕਰੋ। ਭਾਵੇਂ ਖਾਣੇ ਦੇ ਪਹਿਲਾਂ ਖਾ ਲਓ, ਭਾਵੇਂ ਖਾਣੇ ਤੋਂ ਬਾਅਦ, ਡਿਪੈਂਡਿੰਗ ਔਨ your history. ਜਦੋਂ ਤੁਸੀਂ ਮੇਰੇ ਨਾਲ ਗੱਲ ਕਰਨੀ ਫੋਨ ਤੇ, ਤੁਸੀਂ ਮੈਨੂੰ ਖੁੱਲ੍ਹ ਕੇ ਇਹੀ ਦੱਸਣਾ ਜੀ ਗੈਸ ਬਹੁਤ ਬਣਦੀ ਜੀ, ਤੇਜ਼ਾਬੀ ਮਾਦਾ ਬਹੁਤ ਹੈ ਜੀ, ਇੰਨੀ ਦੇਰ ਤੋਂ ਇੰਨੀਆਂ ਦਵਾਈਆਂ ਖਾ ਰਹੇ, ਨਾਲ ਓਮਪਰਾਜ਼ੋਲ ਖਾ ਰਹੇ, ਔਰ ਫਿਰ ਓਮਪਰਾਜ਼ੋਲ ਨਾਲ ਹੀ ਛੁਡਾ ਦਈਦੀ ਅਸੀਂ, ਪ੍ਰੋਟੋਨਿਕਸ ਨਾਲ ਹੀ ਛੁਡਾ ਦਈਦੀ ਹੈ। ਔਰ ਫਿਰ ਜਦੋਂ ਤੁਸੀਂ ਬਦਪਰਹੇਜ਼ੀਆਂ ਕਰਦੇ, ਦੁਬਾਰਾ ਹੁੰਦੀ, ਤਾਂ ਫਿਰ ਤੁਹਾਡੇ ਡਾਕਟਰ ਜੋ ਕਹਿੰਦੇ ਜੀ ਇਹ ਸਾਰੀ ਉਮਰ ਖਾਣੀ ਪੈਣੀ ਹੈ। ਔਰ ਮੈਂ ਰਿਪੀਟਡਲੀ ਕਹਿ ਰਿਹਾ ਕਿ ਜਿੰਨਾ ਮਰਜ਼ੀ ਤੇਜ਼ਾਬ ਬਣਦਾ ਹੋਵੇ, ਜਿੰਨੀ ਮਰਜ਼ੀ ਐਸਿਡਿਟੀ ਹੋਵੇ, ਖੂਨ ਆਂਦਾ ਹੋਵੇ, ਲੈਟਰਿਨ ਨਾਲ ਭਾਵੇਂ ਆਂਦਾ ਹੋਵੇ, ਭਾਵੇਂ ਯੂਰਿਨ ਨਾਲ, ਪਿਸ਼ਾਬ ਨਾਲ ਆਂਦਾ ਹੋਵੇ, ਖੂਨ ਦੀ ਉਲਟੀ ਆਂਦੀ ਹੋਵੇ, ਇਲਾਜ ਦੇਸੀ ਤੇ ਬਾਕੀ ਤੁਹਾਡਾ ਪਰਹੇਜ਼। ਜੇ ਪਿਸ਼ਾਬ ਬਹੁਤ ਲੱਗ ਕੇ ਆ ਰਿਹਾ, ਪਾਣੀ ਜ਼ਿਆਦਾ ਪੀਓ ਔਰ ਬਾਰ-ਬਾਰ ਪੀਓ, ਕਿਉਂਕਿ ਐਸਿਡ ਆਲਰੇਡੀ ਬਣ ਚੁੱਕਾ। ਤੇ ਦਵਾਈਆਂ ਜਿਹੜੀਆਂ ਅਸੀਂ ਦੇਣੀਆਂ, ਜਿਨ੍ਹਾਂ 'ਚ ਗੋਕਸ਼ੁਰ ਹੈ, ਪੁਨਰਨਵਾ ਹੈ, ਹਰੀਤਕੀ, ਬਬੀਤਕੀ, ਆਮਲਕੀ, ਇਹ ਚੀਜ਼ਾਂ ਅਸੀਂ ਤੁਹਾਨੂੰ ਜੋ ਦੇਣੀਆਂ, ਉਹਦੇ ਨਾਲ ਤੁਹਾਡੀ ਇਮਿਊਨ ਸਿਸਟਮ ਵੀ ਸਟਰੋਂਗ ਹੁੰਦਾ, ਬਿਮਾਰੀ ਨਾਲ ਲੜਨ ਦੀ ਤਾਕਤ ਵੀ ਵੱਧਦੀ ਹੈ, ਸਾਈਡ ਇਫੈਕਟਸ ਤੋਂ ਵੀ ਬਚਦੇ ਹੋ, ਅੰਗਰੇਜ਼ੀ ਦਵਾਈਆਂ ਵੀ ਛੱਡ ਸਕਦੇ ਹੋ। ਨਾਲ ਜੇ ਕੋਈ ਸਪੋਜ਼ ਕਰੋ ਕਿ ਬਲੱਡ ਪ੍ਰੈਸ਼ਰ ਲਈ ਤੁਸੀਂ ਭਾਵੇਂ ਲਿਸੀਨੋਪ੍ਰਿਲ ਖਾ ਰਹੇ ਹੋ, ਲੋਸਾਰਟਿਨ ਖਾ ਰਹੇ ਹੋ, ਐਮਲੋਡਿਪਿਨ ਖਾ ਰਹੇ ਹੋ। ਅੱਜ ਵੀ ਮੇਰੇ ਕੋਲ ਕੋਈ ਆਇਆ, ਆਏ ਕਿਸੇ ਹੋਰ ਪਰਪਸ ਲਈ, ਨਬਜ਼ ਦੇਖ ਕੇ ਦੱਸਤਾ ਬਲੱਡ ਪ੍ਰੈਸ਼ਰ ਤੇ ਨਿਕਲਿਆ 175 ਬੀਪੀ ਉੱਪਰਲਾ, 113 ਥੱਲੜਾ, ਤੇ ਉਹਦਾ ਹਾਰਟ ਰੇਟ ਵੀ ਮੇਰਾ ਖਿਆਲ 113, ਪਤਾ ਨਹੀਂ ਹਾਰਟ ਰੇਟ ਵੀ ਸੀ ਨਾਲ, 119 ਥੱਲੜਾ ਬਲੱਡ ਪ੍ਰੈਸ਼ਰ, ਜਿਹੜਾ ਕਿ ਮੈਂ ਕਿਹਾ 120/80 ਹੋਣਾ ਚਾਹੀਦਾ ਨਾਰਮਲ, 100 ਪਲੱਸ ਉਮਰ ਵੀ ਲਾ ਲਓ, ਲੇਕਿਨ ਥੱਲੜਾ ਬਲੱਡ ਪ੍ਰੈਸ਼ਰ 60 ਟੂ 90, ਉੱਪਰਲਾ 110 ਟੂ 140। ਉਮਰ ਹਿਸਾਬ ਨਾਲ ਵੱਧ ਹੋਵੇ ਵੀ ਤੇ 140 ਕੋਈ ਗੱਲ ਨਹੀਂ, ਲੇਕਿਨ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹੀ 190 ਤੱਕ ਰਵੇ, ਅੱਜ ਕੱਲ੍ਹ ਤਾਂ ਬੀਪੀ ਸੈੱਟ ਤੇ ਵੀ ਨਾਲ ਰੈੱਡ ਇੰਡੀਕੇਸ਼ਨ ਆ ਜਾਂਦੀ ਹੈ, ਔਰ ਇਸ ਕਰਕੇ ਤੁਸੀਂ ਉਹਨੂੰ ਰੈੱਡ ਇੰਡੀਕੇਸ਼ਨ ਸਮਝੋ। ਜੇ ਬੀਪੀ ਲਗਾਤਾਰ ਇੰਨਾ ਰਹਿਣ ਲੱਗ ਗਿਆ, ਕਾਰਨ ਭਾਵੇਂ ਗੈਸ ਹੈ, ਭਾਵੇਂ ਕਬਜ਼ ਹੈ, ਭਾਵੇਂ ਤੇਜ਼ਾਬੀ ਮਾਦਾ ਜਾਂ ਫੈਮਿਲੀ ਹਿਸਟਰੀ ਹੈ ਜਾਂ ਤੁਹਾਡੀਆਂ ਬਦਪਰਹੇਜ਼ੀਆਂ, ਇੱਕੋ ਹੀ ਗੱਲ ਹੈ। ਜੇ ਬੀਪੀ ਜ਼ਿਆਦਾ, ਨਮਕ ਘਿਓ ਘੱਟ ਕਰੋ। ਜੇ ਤੇਜ਼ਾਬੀ ਮਾਦਾ ਜ਼ਿਆਦਾ ਤੇ ਮਿਰਚਾਂ ਤੇ ਸਪਾਈਸੀ ਡਾਈਟ ਤੇ ਸੌਸਿਸ ਘੱਟ ਕਰੋ। ਸਮੋਸੇ ਟਿੱਕੀਆਂ ਜ਼ਰੂਰ ਖਾਓ, ਪਰ ਜੇ ਮਿਰਚ, ਵੱਡੀ ਗੱਲ ਮਿਰਚ ਦੀ। ਔਰ ਦੂਸਰੀ ਗੱਲ, small diets at frequent intervals। ਖਾਣਾ ਖਾਓ ਥੋੜ੍ਹਾ ਥੋੜ੍ਹਾ, ਬਾਰ ਬਾਰ, ਪੇਟ ਭਰ ਕੇ ਨਹੀਂ ਖਾਣਾ, ਖਾ ਕੇ ਨਹੀਂ ਲੇਟਣਾ। ਦੁੱਧ, ਦਹੀਂ ਸਭ ਕੁਝ ਤੁਸੀਂ ਲੈ ਸਕਦੇ ਹੋ। ਲੱਸੀ ਬੜੀ ਅੱਛੀ ਚੀਜ਼ ਹੈ। ਕਈਆਂ ਨੂੰ ਦੁੱਧ ਨਾਲ ਹੀ, ਕਿਉਂਕਿ ਦੁੱਧ ਵੀ ਲੈਕਟਿਕ ਐਸਿਡ ਹੁੰਦਾ, ਦੁੱਧ ਨਾਲ ਵੀ ਕਈਆਂ ਨੂੰ ਐਸਿਡ ਹੋ ਜਾਂਦਾ। ਹਾਲਾਂਕਿ ਅਸੀਂ ਕਈ ਵਾਰੀ ਕਹਿੰਦੇ ਵੀ ਮਿਲਕ ਪ੍ਰੋਡਕਟਸ ਬੈਨ ਤਾਂ ਕਰੀਦੇ ਕਿ ਕਈ ਵਾਰੀ ਕਈਆਂ ਨੂੰ ਐਸਿਡ ਜ਼ਿਆਦਾ ਬਣ ਰਿਹਾ ਹੁੰਦਾ।
ਫੇਰ ਦੇਖੋ ਕਿ ਆਪਾਂ ਗੱਲ ਕਰ ਰਹੇ ਹਾਂ ਗੈਸਟ੍ਰਾਈਟਸ ਦੀ ਜਾਂ ਮਿਹਦੇ 'ਚ ਸੋਜਸ਼, ਕਿਉਂਕਿ ਇਹਦੇ ਨਾਲ ਹੌਲੀ ਹੌਲੀ ਗੈਸਟ੍ਰਾਈਟਸ ਦਾ ਮਤਲਬ ਮਿਹਦੇ 'ਚ ਸੋਜਸ਼ ਹੋ ਜਾਂਦੀ ਹੈ ਔਰ ਜ਼ਿਆਦਾ ਖਤਰਨਾਕ ਹੁੰਦੀ ਕੋਲਾਈਟਸ, ਵੀ ਆਂਤੜੀਆਂ 'ਚ ਸੋਜਸ਼, ਕੋਲਨ ਦੇ ਵਿੱਚ ਸੋਜਸ਼। ਉਹਦੇ 'ਚ ਕੀ ਹੋਏਗਾ? ਲੈਟਰਿਨ ਬਾਰ-ਬਾਰ ਆਏਗੀ, ਜਦੋਂ ਖਾਧਾ ਲੈਟਰਿਨ ਆ ਗਈ, ਨਾਲ ਬਲੱਡ ਆਉਣ ਲੱਗ ਜਾ। ਛੋਟੇ ਛੋਟੇ ਬੱਚਿਆਂ ਨੂੰ ਕੋਲਾਈਟਸ ਦੀ ਬਿਮਾਰੀ ਔਰ ਸਾਰੀ ਉਮਰ ਲਈ ਤੁਹਾਨੂੰ ਐਸਾਕੋਲ, ਪ੍ਰੈਡਨੀਸੋਲੋਨ ਜਾਂ ਕਈ ਤਰ੍ਹਾਂ ਦੀਆਂ ਇਨਫਿਊਜ਼ਨਸ ਲਗਾਉਂਦੇ, ਫਿਰ ਉਹੀ ਚੱਕਰ ਕਿ ਸਾਰੀ ਉਮਰ ਇਹ ਕੰਮ ਚੱਲਦਾ ਰਹਿਣਾ। ਇੰਨੀਆਂ ਬਿਮਾਰੀਆਂ ਦੇ ਨਾਂ ਆਪਾਂ ਲਏ, ਕਾਰਨ ਜਿੰਨੇ ਮਰਜ਼ੀ ਹੋਣ ਔਰ ਦਵਾਈ ਦੇਸੀ, ਸ਼ਰਤੀਆ ਇਲਾਜ, ਸ਼ਰਤੀਆ ਵਰਡ ਯੂਜ਼ ਕਰ ਰਹੇ ਹਾਂ। ਇਹ ਨਹੀਂ ਤੁਸੀਂ ਕਹੋ ਜੀ ਮੈਂ ਹਫਤਾ 10 ਦਿਨ ਖਾ ਕੇ ਜੀ ਸ਼ਰਤੀਆ। ਜੇ ਬਿਮਾਰੀ ਹੈ, ਭਾਵੇਂ ਆਂਤੜੀਆਂ 'ਚ ਸੋਜਸ਼ ਹੈ, ਭਾਵੇਂ ਅਲਸਰ ਹੈ, ਭਾਵੇਂ ਕਬਜ਼ ਹੈ, ਭਾਵੇਂ ਗੈਸ ਹੈ, ਭਾਵੇਂ ਤੇਜ਼ਾਬੀ ਮਾਦਾ, ਦਵਾਈ ਮਹੀਨਾ 2 ਮਹੀਨੇ ਖਾਓ। ਉਹ ਵੀ ਡਿਪੈਂਡ ਕਰਦਾ ਕਿੰਨੀ ਪੁਰਾਣੀ ਹੈ। ਨਹੀਂ ਕਿ ਜਿਨ੍ਹਾਂ ਨੂੰ ਸਮਝੋ ਸਟਾਰਟ ਹੀ ਹੋਇਆ, ਉਹਨਾਂ ਨੂੰ ਤੇ ਹਫਤੇ 'ਚ ਹੀ ਠੀਕ ਕਰ ਦਈਦਾ। ਬਲੱਡ ਪ੍ਰੈਸ਼ਰ ਇੰਨਾ ਪੁਰਾਣਾ, ਮਹੀਨੇ 'ਚ ਠੀਕ ਕੀਤਾ। ਆਲ ਓਵਰ ਵਰਲਡ ਦੇ ਵਿੱਚ ਤੁਹਾਨੂੰ ਮੇਰਾ ਪਤਾ ਲੱਗ ਚੁੱਕਾ, 20 ਸਾਲ ਤੋਂ 25 ਸਾਲ ਤੋਂ ਤੁਸੀਂ ਦੇਖ ਰਹੇ ਹੋ। ਪੰਜਾਬੀ 'ਚ ਮੇਰੇ ਨਾਲ ਗੱਲ ਕਰੋ, ਇੰਗਲਿਸ਼ ਕਰੋ, ਹਿੰਦੀ 'ਚ ਕਰੋ, wherever you are in the world, show ਤੁਸੀਂ ਦੇਖਿਆ ਕਰੋ। ਨਾ ਟਾਈਮ ਹੋਵੇ ਤੇ YouTube, Facebook ਤੇ ਵੀ ਦੇਖ ਸਕਦੇ ਹੋ, ਨਹੀਂ ਤੇ ਗਲੋਬਲ ਪੰਜਾਬ ਦੇ ਨਿਊਜ਼ਪੇਪਰ ਤੇ ਵੀ ਐਡ ਦੇਖ ਸਕਦੇ ਹੋ, ਕਮਰਸ਼ੀਅਲ ਐਡ ਵੀ ਆਉਂਦੀ ਹੈ। ਔਰ ਤੁਸੀਂ ਇਹ ਪ੍ਰੋਗਰਾਮ ਮੇਰਾ ਫਰਾਈਡੇ, ਸੈਚਰਡੇ, ਸੰਡੇ ਆਉਂਦਾ, ਟਾਈਮਿੰਗਸ ਅਲੱਗ-ਅਲੱਗ ਹੈ। ਫਰਾਈਡੇ ਨੂੰ ਸ਼ਾਮੀ 7:30 ਵਜੇ, ਸੈਚਰਡੇ ਨੂੰ 2:30 ਵਜੇ ਤੇ ਸੰਡੇ ਨੂੰ 1 ਵਜੇ ਟੀਵੀ ਤੇ ਗਲੋਬਲ ਪੰਜਾਬ ਤੇ। ਮੇਰੀ ਲੋਕੇਸ਼ਨ ਨਾਲ ਉੱਤੇ ਲਿਖੀ ਹੁੰਦੀ ਆ ਰਹੀ ਹੁੰਦੀ ਹਮੇਸ਼ਾ, 120 2195 ਐਵਨਿਊ, ਰਿਚਮੰਡ ਹਿੱਲ, ਨਿਊਯਾਰਕ। ਔਰ ਕਾਲ ਕਰਿਆ ਕਰੋ 10 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਦੇ ਵਿੱਚ ਸਟੈਂਡਰਡ ਈਸਟਰਨ ਟਾਈਮ। ਮੈਸੇਜ ਛੱਡਿਆ ਕਰੋ, ਆਪਣਾ ਨੰਬਰ ਛੱਡ ਦਿਆ ਕਰੋ। ਦਵਾਈ ਘਰ ਬੈਠੇ ਤੁਹਾਨੂੰ ਮਿਲ ਜਾਣੀ, ਭਾਵੇਂ ਤੁਸੀਂ ਵਰਲਡ ਦੀ ਕਿਸੇ ਵੀ ਸਟੇਟ 'ਚ ਬੈਠੇ ਹੋ, ਭਾਵੇਂ ਅਮਰੀਕਾ ਦੀ ਕਿਸੇ ਸਟੇਟ 'ਚ ਹੋ, ਭਾਵੇਂ ਤੁਸੀਂ ਕੈਨੇਡਾ ਦੀ ਕਿਸੇ ਸਟੇਟ 'ਚ ਹੋ, ਕੋਈ ਚਿੰਤਾ ਵਾਲੀ ਗੱਲ ਨਹੀਂ। ਜਿਹੜੇ ਆ ਸਕਦੇ, welcome. ਮੇਰਾ ਖਿਆਲ ਹੈ ਕਿ ਤੁਹਾਨੂੰ ਇੰਨਾ ਪਤਾ ਲੱਗ ਚੁੱਕਾ ਕਿ ਜ਼ਿਆਦਾ ਦਵਾਈ ਸਾਡੀ ਜਾਂਦੀ ਗੁਪਤ ਰੋਗਾਂ ਦੀ। ਉਹਦੀ ਤੁਹਾਡੀ ਮਾਸਟਰੀ ਇਸ ਕਰਕੇ ਹੈ ਕਿ ਤੁਸੀਂ ਮਸ਼ਹੂਰੀ ਕਰ ਦਿੱਤੀ ਆ। ਜਿੰਨਾ ਮਰਜ਼ੀ ਟਾਈਮ ਤੁਸੀਂ ਲਾ ਸਕਦੇ ਹੋ। ਸਟੈਂਡਿੰਗ ਪ੍ਰੋਬਲਮ ਹੈ ਉਹਦੇ ਲਈ ਵੀ, ਸਾਈਜ਼ ਪ੍ਰੋਬਲਮ ਹੈ ਉਹਦੇ ਲਈ ਵੀ, ਜੇ ਕਿਸੇ ਨੂੰ ਕੋਈ ਸਪਨ ਦੋਸ਼ ਦੀ ਪ੍ਰੋਬਲਮ ਹੈ, ਮਾਸਟਰਬੇਸ਼ਨ ਨਾਲ ਜ਼ਿਆਦਾ ਦੁਨੀਆ ਵਿਗੜ ਚੁੱਕੀ ਹੈ। ਕਾਲ ਕਰਨਾ ਤੁਹਾਡਾ ਫਰਜ਼ ਹੈ ਔਰ ਟਾਈਮ ਤੇ ਕਾਲ ਕਰੋ, ਮੈਸੇਜ ਛੱਡੋ। ਮੈਨੂੰ ਲੱਗਦਾ ਹੈ ਕਿ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਟਾਈਮ ਹੋ ਰਿਹਾ, ਕੋਈ ਗੱਲ ਨਹੀਂ, ਫਿਰ ਵੀ ਆਪਾਂ ਇੱਕ ਅੱਧਾ ਮਿੰਟ ਲਾਉਂਦੇ ਹਾਂ, ਬਾਰ-ਬਾਰ ਯਾਦ ਕਰਾਉਂਦੇ ਹਾਂ ਕਿ ਨੰਬਰ 7182165137 ਤੇ ਕਰਿਆ ਕਰੋ। ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਤੇ ਸੁਣਨ ਵਾਲੇ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ। Thank you.